Myself, Justice Jora Singh, former judge of Punjab and Haryana High Court, Chandigarh. At present ਮੈਂ ਚੀਫ ਪੈਟਰਨ ਪਾਵਾ। ਪਾਵਾ ਇੱਕ ਰਜਿਸਟਰਡ ਬਾਡੀ ਹੈ ਜਿਸ ਦਾ ਨਾਮ ਹੈਗਾ Public Against Adulteration Welfare Association। ਔਰ ਕੁਝ ਦਿਨ ਪਹਿਲਾਂ ਅਸੀਂ ਇੱਕ ਪਾਵਾ ਫੂਡ ਸੇਫਟੀ YouTube channel ਵੀ ਸਟਾਰਟ ਕੀਤਾ ਹੈਗਾ, ਜਿਸ ਨੂੰ ਮੈਡਮ ਪਰਮਵੀਰ ਕੌਰ ਜਿਹੜੀ ਹੈਗੀ ਆ ਉਹ ਆਪਰੇਟ ਕਰ ਰਹੀ ਹੈ। ਸਭ ਤੋਂ ਪਹਿਲਾਂ ਮੈਂ ਪਾਵਾ ਗਰੁੱਪ ਦੇ ਜਿੰਨੇ ਵੀ ਆਫਿਸ ਬੀਅਰਰ ਹੈਗੇ ਆ, ਮੈਂਬਰ ਹੈਗੇ ਆ ਔਰ ਸਾਡੇ ਚੈਨਲ ਨੂੰ ਦੇਖਣ ਵਾਲੇ ਦਰਸ਼ਕ ਹੈਗੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਾਵਾ ਜਿਹੜੀ ਰਜਿਸਟਰਡ ਬਾਡੀ, ਇਹਨੂੰ ਕਿਉਂ ਫਾਰਮ ਕੀਤਾ, ਇਹਦਾ ਪਰਪਸ ਕੀ ਹੈ ਵੀ ਕਿਉਂ ਅਸੀਂ ਇਹਨੂੰ ਬਣਾਇਆ ਹੈਗਾ। ਡੇਲੀ ਅਸੀਂ ਦੇਖਦੇ ਹੈਗੇ ਆ ਅਖਬਾਰਾਂ ਵਿੱਚ, ਟੀਵੀ ਵਿੱਚ ਕਰਪਸ਼ਨ ਬਾਰੇ ਨਿਊਜ਼ ਆ ਰਹੀਆਂ ਹੈਗੀਆਂ, ਅਨਐਮਪਲੋਇਮੈਂਟ ਬਾਰੇ ਨਿਊਜ਼ ਆ ਰਹੀਆਂ ਹੈਗੀਆਂ, ਮਾਫੀਆ ਹੈਗੇ ਆ, land mafia, sand mafia, liquor mafia, ਹੋਰ ਕਾਫੀ ਮਾਫੀਆ ਹੈਗੇ ਆ। ਲੇਕਿਨ ਉਹਦੇ ਵਿੱਚ ਜਿਹੜੀ ਇਨਵੋਲਵਮੈਂਟ, ਲੋਕਾਂ ਦੀ ਇਨਵੋਲਵਮੈਂਟ ਆ, ਜੋ ਕ੍ਰਾਈਮ ਕਰਦੇ ਆ, ਉਹਨਾਂ ਦੀ ਇਨਵੋਲਵਮੈਂਟ ਜਿਹੜੀ ਪਰਸੈਂਟੇਜ ਬਹੁਤ ਘੱਟ ਹੈਗੀ ਆ, 2%, 5%, 10% ਹੈਗੀ ਆ। ਲੇਕਿਨ ਇਹਨਾਂ ਸਾਰੇ ਜਿਹੜੀ ਬਿਮਾਰੀਆਂ ਹੈਗੀਆਂ, ਸਾਰੇ ਡਿਜ਼ੀਜ਼ ਹੈਗੀ ਆ, unemployment, corruption, mafia, cyber crime, ਇਹਨਾਂ ਦਾ ਰੂਟ ਕਾਜ਼ ਹੈਗੀ ਆ ਅਡਲਟ੍ਰੇਸ਼ਨ। ਅਡਲਟ੍ਰੇਸ਼ਨ ਨਾਲ 100% ਲੋਕੀ ਅਫੈਕਟਡ ਹੈਗੇ ਆ। ਕੋਈ ਗਰੀਬ ਹੈਗਾ, ਅਮੀਰ ਹੈਗਾ, MLA ਹੈਗਾ, ਮਿਨਿਸਟਰ ਹੈਗਾ, MP ਹੈਗਾ, ਕੋਈ ਪ੍ਰੈਜ਼ੀਡੈਂਟ ਹੈਗਾ, ਸਾਡੇ ਕਿ ਪ੍ਰਾਈਮ ਮਿਨਿਸਟਰ ਸਾਹਿਬ ਹੈਗੇ ਆ, ਪ੍ਰੈਜ਼ੀਡੈਂਟ ਸਾਹਿਬ, ਪ੍ਰੈਜ਼ੀਡੈਂਟ ਜਿਹੜੇ ਹੈਗੇ ਆਪਣੇ ਇੰਡੀਆ ਦੇ ਹੈਗੇ ਆ, ਉਹ ਵੀ ਸਾਰੇ ਅਫੈਕਟਡ ਹੈਗੇ ਆ। ਕੋਈ ਵੀ ਆਦਮੀ ਹੈਗਾ, ਕਿਸੇ ਸਟੇਟ ਨੂੰ ਬਿਲੋਂਗ ਕਰਦਾ ਹੈਗਾ, ਉਹ ਸਾਰੇ ਅਫੈਕਟਡ ਹੈਗੇ ਆ। ਕਿਉਂਕਿ ਆਪਾਂ ਡੇਲੀ ਸਵੇਰੋਂ ਉੱਠਦੇ ਹੈਗੇ, ਚਾਹ ਪੀਂਦੇ ਹੈਗੇ ਆ, ਬ੍ਰੇਕਫਾਸਟ ਕਰਦੇ ਆ, ਲੰਚ ਕਰਦੇ, ਡਿਨਰ ਕਰਦੇ, ਹਰ ਆਈਟਮ ਦੇ ਵਿੱਚ ਅਡਲਟ੍ਰੇਸ਼ਨ ਹੈ। ਕਿਸੇ ਵਿੱਚ ਘੱਟ ਹੈਗੀ ਹੈ, ਕਿਸੇ 'ਚ ਵੱਧ ਹੈਗੀ ਹੈ, ਔਰ ਲੇਕਿਨ ਸਾਰੇ ਹੀ ਇਫੈਕਟਡ ਹੈਗੇ ਆ। ਇੱਕ ਆਦਮੀ ਜੋ ਇੱਕ ਆਈਟਮ ਦੇ ਵਿੱਚ ਅਡਲਟ੍ਰੇਸ਼ਨ ਕਰਦਾ ਹੈਗਾ, ਉਹ ਦੂਸਰੀ ਆਈਟਮ, ਈਟੇਬਲ ਆਈਟਮ ਕੰਜ਼ਿਊਮ ਕਰਦਾ, ਉਹਦੇ ਵਿੱਚ ਅਡਲਟ੍ਰੇਸ਼ਨ ਹੈਗੀ। ਇਸ ਕਰਕੇ ਅਡਲਟ੍ਰੇਸ਼ਨ ਕਰਨ ਵਾਲੇ ਵੀ ਇਸ ਨਾਲ ਅਫੈਕਟਡ ਹੈਗੇ। ਸਾਡੇ ਇੰਡੀਆ ਦੇ ਵਿੱਚ ਕਨਸਟੀਟਿਊਸ਼ਨ ਜਿਹੜਾ ਹੈਗਾ ਸੁਪਰੀਮ ਹੈਗਾ, ਉਹ ਡੈਮੋਕ੍ਰੇਸੀ ਆ, ਉਹ ਡੈਮੋਕ੍ਰੇਸੀ ਦੇ ਪਿੱਲਰ ਹੈਗੇ ਆ, ਐਗਜ਼ੈਕਟਿਵ ਹੈਗਾ, ਜੁਡੀਸ਼ਰੀ ਹੈਗੀ ਹੈ, ਐਗਜ਼ੈਕਟਿਵ ਹੈਗੇ ਆ, ਪ੍ਰੈਸ ਹੈਗੀ ਆ। ਲੈਜਿਸਲੇਚਰ ਦਾ ਡਿਊਟੀ ਹੈਗੀ ਆ ਕਾਨੂੰਨ ਬਣਾਉਣੇ, ਲੇਕਿਨ ਕਾਨੂੰਨ ਬੜੇ ਸਟ੍ਰਿਕਟ ਬਣਨੇ ਚਾਹੀਦੇ ਹੈਗੇ ਆ, ਤਾਂ ਕਿ ਕੋਈ ਵੀ ਆਦਮੀ ਕ੍ਰਾਈਮ ਕਰਨ ਤੋਂ ਪਹਿਲਾਂ ਸੋਚੇ।
ਐਗਜ਼ੈਕਟਿਵ ਹੈਗੀ ਆ, ਐਗਜ਼ੈਕਟਿਵ ਦਾ ਕੰਮ ਹੈਗਾ ਜੋ ਕਾਨੂੰਨ ਬਣੇ ਹੈਗੇ ਆ ਉਹਨਾਂ ਨੂੰ ਇੰਪਲੀਮੈਂਟ ਕਰਨਾ, ਐਕਸੀਕਿਊਟ ਕਰਨਾ ਔਰ ਜੋ ਕਾਨੂੰਨ ਹੈ ਉਹਦੇ ਮੁਤਾਬਕ ਪ੍ਰੋਪਰਲੀ ਐਕਸੀਕਿਊਟ ਕਰਨਾ, ਆਪਣੀ ਡਿਊਟੀ ਪ੍ਰੋਪਰਲੀ ਕਾਨੂੰਨ ਦੇ ਮੁਤਾਬਕ ਚਲਾਉਣਾ। ਔਰ ਜੁਡੀਸ਼ਰੀ ਦਾ ਕੰਮ ਹੈਗਾ ਜੋ ਕ੍ਰਿਮੀਨਲ ਹੈਗਾ, ਜੋ ਕ੍ਰਾਈਮ ਕਰਦਾ, ਕਰਪਸ਼ਨ ਕਰਦਾ ਹੈਗਾ, ਕੋਈ ਲੈਂਡ ਮਾਫੀਆ ਨਾਲ ਤਅੱਲਕ ਹੈਗਾ, ਅਡਲਟ੍ਰੇਸ਼ਨ ਨਾਲ ਤਅੱਲਕ ਹੈਗੀ ਆ, ਉਹਨਾਂ ਨੂੰ ਕੋਰਟ ਵਿੱਚ ਜੋ ਮੁਲਜ਼ਮ ਐਜ਼ ਅਕਿਊਜ਼ਡ ਪੇਸ਼ ਕੀਤਾ ਜਾਂਦਾ, ਉਹਨੂੰ ਸਜ਼ਾ ਦੇਣੀ। ਲੇਕਿਨ ਇੱਕ ਬੜਾ ਇੰਪੋਰਟੈਂਟ ਪਿੱਲਰ ਹੈਗਾ ਜਿਹੜੀ ਡੈਮੋਕ੍ਰੇਸੀ ਦਾ, ਜੋ ਹੈਗਾ ਪ੍ਰੈਸ। ਪ੍ਰੈਸ ਔਰ ਪਬਲਿਕ, ਇਹ ਦੋ ਜਿਹੜੇ ਹੈਗੇ ਆ, ਇਹਨਾਂ ਦੀ ਬੜੀ ਡਿਊਟੀ ਹੈਗੀ ਆ, ਉਹਨਾਂ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈਗੀ ਆ। ਕਿਸੇ ਪ੍ਰੈਸ ਵਾਲੇ ਨੂੰ, ਕਿਸੇ ਪਬਲਿਕ ਦੇ ਆਦਮੀ ਨੂੰ ਕੋਈ ਆਦਮੀ ਅਡਲਟ੍ਰੇਸ਼ਨ ਕਰਦਾ ਹੈਗਾ, ਉਹਦੇ ਬਾਰੇ ਪਤਾ ਲੱਗਦਾ ਹੈਗਾ, ਉਹ ਕੰਸਰਨਡ ਅਥਾਰਟੀ ਨੂੰ ਇਨਫੋਰਮ ਕਰੇ ਤਾਂ ਕਿ ਉਹ ਟਾਈਮਲੀ ਐਕਸ਼ਨ ਲੈ ਕਰਨ। ਜੇ ਉਹ ਨਹੀਂ ਐਕਸ਼ਨ ਲੈਂਦੇ, ਸਾਡੀ ਜਿਹੜੀ ਰਜਿਸਟਰਡ ਬਾਡੀ ਹੈਗੀ ਆ, ਉਹਦੇ ਮੈਂਬਰ ਹੈਗੇ ਆ, ਉਹਨਾਂ ਨੂੰ ਕੰਟੈਕਟ ਕਰਨਾ, ਉਹਨਾਂ ਨੂੰ ਟੈਲੀਫੋਨ 'ਤੇ ਇਨਫੋਰਮ ਕਰਨ ਤਾਂ ਕਿ ਅਸੀਂ ਅੱਗੇ ਹਾਇਰ ਅਥਾਰਟੀ ਨਾਲ ਕੰਟੈਕਟ ਕਰਕੇ ਜੋ ਕ੍ਰਾਈਮ ਕਰਦਾ ਹੈਗਾ ਉਹਨੂੰ ਟਾਈਮਲੀ ਉੱਤੇ ਐਕਸ਼ਨ ਕਰਾਇਆ ਜਾ ਸਕੇ। ਸਾਡੀ ਜਿਹੜੀ ਐਸੋਸੀਏਸ਼ਨ ਹੈਗੀ ਆ, ਇਹ ਐਟ ਪ੍ਰੈਜ਼ੈਂਟ ਪੰਜਾਬ, ਹਰਿਆਣਾ ਅਤੇ ਯੂਟੀ ਦੇ ਵਿੱਚ ਐਕਟਿਵ ਹੈਗੀ ਆ। ਵੈਸੇ ਤਾਂ ਮੈਂ ਥਰੂ ਆਊਟ ਇੰਡੀਆ ਹੀ ਅਸੀਂ ਮਤਲਬ ਸ਼ੁਰੂਆਤ ਕਰਨੀ ਹੈਗੀ ਆ, ਲੇਕਿਨ ਐਕਟਿਵ ਐਟ ਪ੍ਰੈਜ਼ੈਂਟ ਅਸੀਂ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਵਿੱਚ। ਅਸੀਂ ਹਰ ਡਿਸਟ੍ਰਿਕਟ ਵਿੱਚ ਪ੍ਰੈਜ਼ੀਡੈਂਟ, ਸੈਕਟਰੀ ਅਤੇ ਟ੍ਰੈਜਰਰ ਅਪਾਇੰਟ ਕੀਤਾ। ਬਾਕੀ ਮੈਂਬਰ ਵੀ ਹੈਗੇ ਆ ਜਿਹੜੇ ਕਿ ਮਹੀਨੇ ਦੇ ਵਿੱਚ ਹਰ ਰੈਗੂਲਰਲੀ ਮੀਟਿੰਗਾਂ ਕਰਦੇ ਹੈਗੇ ਆ ਔਰ ਉਹਨਾਂ ਨੂੰ ਇੱਕ ਨੋਟਿਸ, ਕੋਈ ਕ੍ਰਾਈਮ ਕਰਦਾ ਪਤਾ ਲੱਗਦਾ ਹੈਗਾ, ਕੋਈ ਅਡਲਟ੍ਰੇਸ਼ਨ ਕਰਦਾ ਹੈਗਾ ਆਸੇ ਪਾਸੇ, ਉਹ ਅਥਾਰਟੀ ਨੂੰ ਕੰਟੈਕਟ ਕਰਦੇ ਆ, ਉਹਨਾਂ ਨੂੰ ਪੁਆਇੰਟ ਆਊਟ ਕਰਦੇ ਵੀ ਉਹ 'ਤੇ ਐਕਸ਼ਨ ਲਿਆ ਜਾਵੇ, ਉਹ 'ਤੇ ਰੇਡ ਕੀਤਾ ਜਾਵੇ। ਔਰ ਜਿਹੜੇ ਐਗਜ਼ੈਕਟਿਵ ਦੇ ਹਾਇਰ ਅਥਾਰਟੀ, ਪਾਵਾ ਗਰੁੱਪ ਦੇ ਐਗਜ਼ੈਕਟਿਵ ਦੇ ਮੈਂਬਰ ਆ, ਉਹਨਾਂ ਨੂੰ ਇਨਫੋਰਮ ਕਰਦੇ ਆ ਤਾਂ ਕਿ ਅਸੀਂ ਹਾਇਰ ਲੈਵਲ 'ਤੇ ਜਿਹੜੇ ਮਿਨਿਸਟਰ, ਜਿਹੜੇ ਕੰਸਰਨ ਮਿਨਿਸਟਰ ਹੈਗੇ ਆ, ਕੰਸਰਨਡ ਅਫੀਸਰ ਹੈਗੇ ਹਾਇਰ ਲੈਵਲ 'ਤੇ, ਉਹਨਾਂ ਨੂੰ ਕੰਟੈਕਟ ਕਰ ਸਕੀਏ। ਇਸ ਕਰਕੇ ਅਸੀਂ ਪਾਵਾ ਜਿਹੜੀ ਹੈਗੀ ਹੈ ਨਾਨ ਪੋਲੀਟੀਕਲ ਬਾਡੀ ਹੈਗੀ ਆ, ਇਸ ਬਾਡੀ ਦਾ ਕਿਸੇ ਨਾਲ ਕੋਈ ਤਾਲੁਕ ਨਹੀਂ। ਹਰ ਡਿਪਾਰਟਮੈਂਟ ਦੇ ਵਿੱਚ ਐਗਜ਼ੈਕਟਿਵ ਹੈ, ਜੁਡੀਸ਼ਰੀ ਹੈਗੀ ਆ, ਲੈਜਿਸਲੇਚਰ ਹੈ, ਸਾਰੇ ਆਦਮੀ ਕਰਪਟ ਨਹੀਂ ਗੇ। ਕੁਝ ਆਦਮੀ ਹਰ ਡਿਪਾਰਟਮੈਂਟ ਦੇ ਵਿੱਚ ਹੈਗੇ ਆ, ਲੇਕਿਨ ਔਨ the whole ਜਿਹੜੇ ਹੈਗੇ ਆ ਉਹ ਸਾਰੇ ਮਤਲਬ ਆਪਣੇ ਓਨੈਸਟਲੀ ਕੰਮ ਕਰਦੇ ਹੈਗੇ ਆ। ਇਸ ਤਰ੍ਹਾਂ ਹੀ ਪ੍ਰੈਸ ਹੈਗੀ ਆ। ਔਰ ਅਸੀਂ ਸਾਡੀ ਜਿਹੜੀ ਐਗਜ਼ੈਕਟਿਵ ਦੀ ਬਾਡੀ ਆ ਔਰ ਜੋ ਸਾਡੇ ਮੈਂਬਰ ਹੈਗੇ ਪਾਵਾ ਦੇ, ਉਹਨਾਂ ਦੇ ਵੀ ਇੱਕੋ ਏਮ ਹੈਗਾ ਵੀ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਵੀ ਜਿਹੜੇ ਉਹ ਅਡਲਟ੍ਰੇਸ਼ਨ ਦਾ ਹੈ, ਡੇਲੀ ਮਤਲਬ ਕ੍ਰਾਈਮ ਹੋ ਰਿਹਾ ਹੈਗਾ, ਅਡਲਟ੍ਰੇਸ਼ਨ ਲੋਕੀ ਕਰ ਰਹੇ ਹੈਗੇ ਆ ਸਿਰਫ ਆਪਣੇ ਸੈਲਫਿਸ਼ ਮੋਟਿਵ ਵਾਸਤੇ, ਪੈਸੇ ਕਮਾਉਣ ਵਾਸਤੇ, ਵੀ ਉਸ ਨੂੰ ਅਸੀਂ ਕਿਵੇਂ ਮਿਨੀਮਮ ਕੀਤਾ ਜਾ ਸਕੇ। ਅਸੀਂ ਕੁਝ ਟਾਈਮ ਪਹਿਲਾਂ ਅਸੀਂ ਪਟਿਆਲਾ ਯੂਨੀਵਰਸਿਟੀ ਵਿੱਚ ਇੱਕ ਸੈਮੀਨਾਰ ਕਰਾਇਆ ਸੀ ਅਡਲਟ੍ਰੇਸ਼ਨ ਬਾਰੇ। ਫਿਰ ਅਸੀਂ ਜਿਹੜੀ ਹੈਗੀ ਆ ਇੱਕ ਹੋਰ ਯੂਨੀਵਰਸਿਟੀ ਹੈ, ਦੇਸ਼ ਪ੍ਰਤਾਪ ਯੂਨੀਵਰਸਿਟੀ ਹੈ, ਉਹਦੇ ਵਿੱਚ ਵੀ ਸੈਮੀਨਾਰ ਕਰਾਇਆ ਹੈਗਾ। ਅਸੀਂ ਮਤਲਬ ਪ੍ਰੈਸ ਕਾਨਫਰੰਸ ਵੀ ਕੀਤੀ ਹੈਗੀ ਆ ਔਰ ਪਬਲਿਕ ਨੂੰ ਅਵੇਅਰ ਕਰਦੇ ਹਾਂ ਵੀ ਜਿਹੜੇ ਅਡਲਟ੍ਰੇਸ਼ਨ ਕਰਦੇ ਆ ਜਾਂ ਉਹਨਾਂ ਬਾਰੇ ਅਥਾਰਟੀ ਨੂੰ ਇਨਫੋਰਮ ਕੀਤਾ ਜਾਵੇ, ਸਾਡੇ ਨੋਟਿਸ ਲਿਆ ਜਾਵੇ। ਔਰ ਐਟ ਪ੍ਰੈਜ਼ੈਂਟ ਸਾਡੇ ਨੀਅਰ ਅਬਾਊਟ 700 ਮੈਂਬਰ ਹੈਗੇ ਆ, ਜਿਨ੍ਹਾਂ ਦੇ ਵਿੱਚ 75% ਮੈਂਬਰ ਹੈਗੇ ਆ ਉਹ ਰਿਟਾਇਰੀ ਹੈਗੇ ਆ, ਜਿਹੜੇ ਗਜ਼ਟਿਡ ਅਫੀਸਰ ਰਿਟਾਇਰ ਹੋਏ ਹੈਗੇ ਆ। ਇਹਦੇ ਵਿੱਚ ਹਾਈ ਕੋਰਟ ਜੱਜ ਵੀ ਹੈਗੇ ਆ, ਸੈਸ਼ਨ ਜੱਜ ਵੀ ਹੈਗੇ ਆ ਔਰ 10-12 ਸਾਡੇ ਆਈਏਐਸ ਅਫਸਰ ਹੈਗੇ ਆ ਰਿਟਾਇਰੀ ਔਰ 10-12 ਆਈਆਰਐਸ ਅਫਸਰ ਹੈਗੇ ਆ, ਗਜ਼ਟਿਡ ਅਫੀਸਰ ਬੈਂਕਾਂ ਦੇ ਹੈਗੇ ਆ, ਡਾਕਟਰਸ ਹੈਗੇ ਆ, ਪ੍ਰੋਫੈਸਰ ਹੈਗੇ ਆ, ਬਾਕੀ ਹੋਰ ਸਾਰੇ ਡਿਪਾਰਟਮੈਂਟ ਦੇ ਜਿਹੜੇ ਚੰਗੀਆਂ ਚੰਗੀਆਂ ਪੋਸਟਾਂ 'ਤੇ, ਇੰਪੋਰਟੈਂਟ ਪੋਸਟਾਂ 'ਤੇ ਕੰਮ ਕਰ ਚੁੱਕੇ ਹੈਗੇ ਆ, ਉਹ ਵੀ ਸਾਡੇ ਮੈਂਬਰ ਹੈਗੇ ਆ। ਕਿਉਂਕਿ ਸਾਡਾ ਜਿਹੜਾ ਪਰਪਜ਼ ਹੈ ਨਾ, ਇਹ PAAWA ਦਾ ਪਰਪਜ਼ ਸਿਰਫ ਬੜਾ ਨਾ ਕਿ ਪਬਲਿਕ ਨੂੰ ਅਵੇਅਰ ਕਰਨਾ ਹੈਗਾ, ਤਾਂ ਕਿ ਜਿਹੜਾ ਅਡਲਟ੍ਰੇਸ਼ਨ ਦਾ ਡਿਜ਼ੀਜ਼ ਹੈ, ਬਿਮਾਰੀ ਹੈਗੀ ਹੈ, ਇਹਨੂੰ ਕਿਵੇਂ ਮਿਨੀਮਾਈਜ਼ ਕੀਤਾ ਜਾਵੇ। ਸਾਡੀ ਐਸੋਸੀਏਸ਼ਨ ਨੇ ਹਰ ਐਮਪੀ, ਹਰ ਐਮਐਲਏ, ਹਰ ਮਿਨਿਸਟਰ, ਹਰ ਸਟੇਟ ਦੇ ਕੰਸਰਨ ਅਥਾਰਟੀ ਨੂੰ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਟਾਈਮ ਟੂ ਟਾਈਮ ਅਸੀਂ ਲੈਟਰ ਲਿਖਿਆ ਗਿਆ, ਤਾਂ ਕਿ ਜੋ ਇਹ ਅਡਲਟ੍ਰੇਸ਼ਨ ਕਰ ਰਹੇ ਆ ਉਹਨਾਂ ਬਾਰੇ ਕਾਨੂੰਨ ਦੇ ਵਿੱਚ ਕੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਨਾਲ ਕਿ ਉਹ ਜਿਹੜਾ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਹੈਗਾ, ਕੀ ਪ੍ਰੋਬਲਮ ਹੈਗੀਆਂ, ਉਹ ਅਸੀਂ ਹਾਈਲਾਈਟ ਕਰ ਰਹੇ ਹੈਗੇ ਆ ਔਰ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਟਾਈਮਲੀ ਐਕਸ਼ਨ ਲਓ, ਜਲਦੀ ਐਕਸ਼ਨ ਲਓ। ਔਰ ਜਿਸ ਤਰ੍ਹਾਂ ਦਾ ਕਿ ਸਾਈਬਰ ਕ੍ਰਾਈਮ ਵਾਸਤੇ ਇੱਕ ਰਿੰਗਟੋਨ ਪੀਐਮ ਸਾਹਿਬ ਨੇ ਨਾ ਕਿ ਸ਼ੁਰੂ ਕੀਤੀ ਹੈ ਔਰ ਸਾਡੀ ਵੀ ਰਿਕੁਐਸਟ ਹੈਗੀ, ਅਸੀਂ ਵੀ ਰਿਕੁਐਸਟ ਕੀਤੀ ਪੀਐਮ ਸਾਹਿਬ ਨੂੰ ਵੀ ਪਾਵਾ ਦੇ ਵੱਲੋਂ ਅਡਲਟ੍ਰੇਸ਼ਨ ਬਾਰੇ ਵੀ ਇੱਕ ਰਿੰਗਟੋਨ ਦੇ ਬਾਰੇ ਸੋਚਿਆ ਜਾਵੇ, ਤਾਂ ਕਿ ਜੋ ਵੀ ਆਦਮੀ ਟੈਲੀਫੋਨ ਕਰਦਾ, ਇਮੀਡੀਏਟਲੀ ਉਹਦੇ ਟੈਲੀਫੋਨ 'ਤੇ ਰਿੰਗ ਵੱਜੇ ਵੀ ਅਡਲਟ੍ਰੇਸ਼ਨ ਜਿਹੜੀ ਕਿ ਬੜਾ ਸੀਰੀਅਸ ਇਸ਼ੂ ਆ, ਇਹਨੂੰ ਹਰ ਇੱਕ ਆਦਮੀ ਨੂੰ ਇਹਦੇ ਵਿੱਚ ਇਨਵੋਲਵ ਹੋ ਕੇ ਨਾ ਕਿ ਪੁਆਇੰਟ ਆਊਟ ਕਰਨਾ ਚਾਹੀਦਾ ਜੋ ਅਡਲਟ੍ਰੇਸ਼ਨ ਕਰ ਰਿਹਾ ਹੈਗਾ। ਔਰ ਅਸੀਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਅੱਗੇ ਵੀ ਅਸੀਂ ਮਤਲਬ ਸੈਮੀਨਾਰ ਸ਼ੁਰੂ ਕੀਤੇ ਹੈਗੇ ਆ, ਕਰਾਂਗੇ। ਔਰ ਪਬਲਿਕ ਨੂੰ ਰਿਕੁਐਸਟ ਇਹ ਹੈ ਵੀ ਸਾਡੀ ਐਸੋਸੀਏਸ਼ਨ ਨਾਲ ਜੁਆਇਨ ਕਰੋ ਔਰ ਤੁਸੀਂ ਕੋਈ ਤੁਹਾਡੇ ਆਸੇ-ਪਾਸੇ ਅਡਲਟ੍ਰੇਸ਼ਨ ਕਰ ਰਿਹਾ ਹੈਗਾ, ਉਹ ਸਾਡੇ ਨੋਟਿਸ ਲਿਆਓ, ਜਿਹੜੀਆਂ ਅਥਾਰਟੀ, ਡਿਸਟ੍ਰਿਕਟ ਲੈਵਲ ਦੀ ਅਥਾਰਟੀਜ਼ ਆ, ਉਹਨਾਂ ਨੂੰ ਪੁਆਇੰਟ ਆਊਟ ਕਰੋ ਤਾਂ ਕਿ ਉਹਨਾਂ 'ਤੇ ਉਹ ਟਾਈਮਲੀ ਐਕਸ਼ਨ ਲੈ ਸਕਣ। ਅਖੀਰ ਵਿੱਚ ਮੈਂ ਸਾਰੇ ਜਿਹੜੇ ਸਰੋਤੇ ਹੈਗੇ ਆ, ਸਾਰੇ ਮੈਂਬਰਸ ਹੈਗੇ ਆ ਪਾਵਾ ਦੇ, ਔਰ ਜੋ ਟੀਵੀ ਸਾਡਾ ਚੈਨਲ ਦੇਖ ਰਹੇ ਹੈਗੇ ਆ, ਉਹਨਾਂ ਨੂੰ ਰਿਕੁਐਸਟ ਹੈਗੀ ਹੈ ਵੀ ਸਾਡੇ ਐਸੋਸੀਏਸ਼ਨ ਨਾਲ ਜੁਆਇਨ ਕਰੋ ਔਰ ਜੋ ਵੀ ਇੱਕ ਆਦਮੀ ਕ੍ਰਾਈਮ ਕਰਦਾ, ਅਡਲਟ੍ਰੇਸ਼ਨ ਕਰਦਾ ਹੈਗਾ, ਉਹ ਕੰਸਰਨ ਅਥਾਰਟੀਜ਼ ਨੂੰ ਪੁਆਇੰਟ ਆਊਟ ਕਰੋ, ਸਾਨੂੰ ਪੁਆਇੰਟ ਆਊਟ ਕਰੋ ਤਾਂ ਕਿ ਅਸੀਂ ਹਾਇਰ ਅਥਾਰਟੀ ਨਾਲ ਮੈਟਰ ਟੇਕ ਅਪ ਕਰੀਏ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।